ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆ, ਜਿੰਨੇ ਸਾਡੇ ਕੋਲ ਮਹਾਂਪੁਰਸ਼ ਪਹੁੰਚੇ ਆ, ਸਿੰਘ ਸਾਹਿਬ ਪਹੁੰਚੇ, ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ। ਤੇ ਸਭ ਤੋਂ ਵੱਡੀ ਗੱਲ, ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਮੈਂ ਸਮਝਦਾ ਕਿ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ, ਹਲਕਾ ਅਜਨਾਲੇ ਵਾਲੇ, ਕਿ ਇੰਨੇ ਮਹਾਂਪੁਰਸ਼ ਸਾਡੇ ਕੋਲ ਪਹੁੰਚੇ ਆ। ਤੇ ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਦਾ ਇਹ ਹੜ੍ਹ ਆਏ ਆ, ਉਸ ਦਿਨ ਤੋਂ ਸਿੰਘ ਸਾਹਿਬ ਹੋਣੀ, ਸਾਡੇ ਬਾਬਾ ਜੀ ਕੁੱਲੀ ਵਾਲੇ, ਬਾਬਾ ਜੀ ਦਿੱਲੀ ਵਾਲੇ, ਬਾਬਾ ਜੀ ਗੁਰੂ ਕੇ ਬਾਗ ਵਾਲੇ, ਸਾਡੇ ਅਗਵਾਨ ਸਾਹਿਬ, ਸਾਰੇ ਮਹਾਂਪੁਰਸ਼ ਜਿੰਨੇ ਵੀ ਇੱਥੇ ਪਹੁੰਚੇ ਨਾ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਸਾਰੇ ਭੈਣ ਭਰਾਵਾਂ ਦੀ ਬਾਂਹ ਔਖੀ ਵੇਲੇ ਫੜੀ ਆ ਤੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਕਿ ਔਖੇ ਵੇਲੇ ਜੇ ਸਾਡੇ ਨਾਲ ਸਾਡੇ ਆਪਣੇ ਹੀ ਸਾਰੇ ਜਿਹੜੇ ਆ ਉਹ ਖੜੇ ਹੋਏ ਆ, ਬਾਹਰੋਂ ਨਹੀਂ ਕਿਸੇ ਨੇ ਕੋਈ ਸਾਡੀ ਪੰਜਾਬ ਦੀ ਜਿਹੜੀ ਬਾਂਹ ਫੜੀ। ਇਸ ਕਰਕੇ ਇੱਕ ਬਹੁਤ ਵੱਡੀ ਮਿਸਾਲ ਆ। ਕਣਕਾਂ ਵੀ ਹੁਣ ਬੀਜ ਕੇ ਦੇ ਕੇ ਜਾ ਰਹੇ 3,000 ਏਕੜ, ਤੇ ਹਰ ਤਰ੍ਹਾਂ ਦੇ ਸਿੰਘ ਸਾਹਿਬ ਨੇ ਪਿੱਛੇ ਕੋਠੇ ਵੀ ਜਿਹੜੇ ਹਲਕੇ ਦੇ ਵਿੱਚ ਕਾਫੀ ਜਿਹੜੇ ਮਕਾਨ ਲੋਕਾਂ ਦੇ ਢੱਠੇ ਸੀ, ਉਹ ਸਿੰਘ ਸਾਹਿਬ ਨੇ ਬਣਵਾਉਣੇ ਸ਼ੁਰੂ ਕਰਾਏ ਆ। ਨਾਲ ਬਾਬਾ ਜੀ ਕੁੱਲੀ ਵਾਲੇ, ਹੋਰ ਵੀ ਮਹਾਂਪੁਰਸ਼ਾਂ ਨੇ ਇਸੇ ਤਰ੍ਹਾਂ ਜਿਹੜੀ ਹਲਕੇ 'ਚ ਸੇਵਾ ਕਰ ਰਹੇ ਆ। ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ ਉਨਾ ਹੀ ਥੋੜਾ। ਮੈਂ ਇਹਨਾਂ ਦੇ ਚਰਨਾਂ 'ਚ ਸਿਰ ਝੁਕਾਉਣਾ ਕਿ ਇਹਨਾਂ ਨੇ ਸਾਡੀ ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਇੰਨੀ ਵੱਡੀ ਬਾਂਹ ਫੜੀ ਹੈ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਇਸ ਕਰਕੇ ਹੁਣ ਵੀ ਅਸੀਂ ਕੱਲ ਵੀ ਜਿਹੜਾ ਆ, ਅਸੀਂ ਪਾਰਟੀ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3.25 ਕਰੋੜ ਦਾ ਬੀਜ ਜਿਹੜਾ ਮੰਗਵਾ ਲਿਆ ਆ, ਜਿਹੜਾ ਅਸੀਂ ਕੱਲ ਜਿਹੜਾ ਵੰਡਣਾ ਸਾਰੇ ਹਲਕੇ ਦੇ ਵਿੱਚ, ਜਿੰਨੇ ਵੀ 100 ਪਿੰਡ ਆ ਉਹਦੇ ਵਿੱਚ ਕੱਲ ਨੂੰ ਵੰਡਣਾ ਜਿਹੜਾ ਸ਼ੁਰੂ ਕਰ ਰਹੇ ਆ। ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਪਿੰਡ ਜਿਹੜਾ ਪਹੁੰਚਾਵਾਂਗੇ, ਜਿਸ ਤਰ੍ਹਾਂ ਮਹਾਂਪੁਰਸ਼ ਪਿੰਡ ਪਿੰਡ ਜਾ ਕੇ ਆਪ ਸੇਵਾ ਕਰ ਰਹੇ ਆ ਗਿਆਨੀ ਰਘਬੀਰ ਸਿੰਘ ਜੀ ਹੋਣੀ, ਅਸੀਂ ਬਹੁਤ ਵਡਭਾਗੇ ਆ ਵੀ।
ਵੰਡ ਦੀ ਕੀ ਪ੍ਰਕਿਰਿਆ ਅਪਣਾਈ ਜਾਵੇਗੀ? ਕਮੇਟੀ?
ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਸਾਂਝੀ ਪੰਜ ਮੈਂਬਰੀ ਕਮੇਟੀ ਬਣਾਤੀ ਆ ਤੇ ਕਿਸੇ ਨਾਲ ਕੋਈ ਨਹੀਂ, ਸਾਰਿਆਂ ਨਾਲ ਹੀ। ਪਹਿਲੇ ਦਿਨ ਤੋਂ ਹੀ ਤੁਸੀਂ ਵੇਖ ਰਹੇ ਵੀ ਜਿਹੜਾ 10,000 ਪੰਡ ਅੱਗੇ ਚਾਰੇ ਦੀ ਆਈ ਸੀ, ਜਿਹੜੀ ਅਸੀਂ ਵੰਡੀ ਆ, ਉਹ ਵੀ ਸਾਰੀ ਸਾਰਿਆਂ ਨੂੰ ਦਿੱਤੀ ਆ। ਇਹ ਨਾ ਕਿਸੇ ਨਾਲ ਕੋਈ ਪਾਰਟੀ ਬਾਜੀ ਜਾਂ ਦੂਜਾ ਤੀਜਾ ਨਹੀਂ, ਕਿਉਂਕਿ ਇਹ ਸਾਂਝਾ ਕੁਦਰਤ ਦੀ ਮਾਰ ਜਿਹੜੀ ਇਹ ਸਾਰਿਆਂ ਤੇ ਪਈ ਹੈ, ਕਿਸੇ ਇੱਕ ਤੇ ਨਹੀਂ ਪਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚ ਹੀ ਨਹੀਂ ਪੈਦਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ।
ਬਖਸ਼ਿਸ਼ ਦੇ ਨਾਲ ਸਤਿਕਾਰ ਹੋਇਆ। ਆਦਰ ਸਾਹਿਬ ਬੇਨਤੀ ਹੈ, ਸਰਦਾਰ ਗੁਰਿੰਦਰ ਸਿੰਘ ਜੀ ਮੱਕੜੇਵਾਲ ਜਿਹੜੀ ਹੈ ਉਹ ਪ੍ਰਾਪਤ ਕਰਨ। ਪੱਤਰਕਾਰਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨਾਂ ਨੇ ਵੇਲਿਆਂ ਤੋਂ ਸਮਾਂ ਕੱਢ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ। ਬਾਬਾ ਹਰਦੇਵ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਸ਼ਾਂ ਨੂੰ ਬਖਸ਼ਿਸ਼ ਪ੍ਰਾਪਤ ਕਰਨ। ਬਹੁਤ ਹੀ ਸਰਦਾਰ ਇਕਬਾਲ ਸਿੰਘ।
ਉੱਥੇ ਖਿਲਾਰ ਲਓ ਇਹਨਾਂ ਨੂੰ ਭਾਈ ਸਾਹਿਬ।
ਬੋਲੇ ਸੋ ਨਿਹਾਲ।
ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਜਾਂ ਗੁਰਦੁਆਰਾ ਯਾਦਗਾਰ ਦੇ ਸ਼ਹੀਦਾਂ ਅਗਵਾਨਾਂ ਦੇ ਮੁੱਖ ਸੇਵਾਦਾਰ ਉਹ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਉਹਨਾਂ ਦੇ ਨਾਲ ਹੀ ਬੇਨਤੀ ਕਰਦਾ ਹਾਂ, ਮਨਜੀਤ ਸਿੰਘ ਜੀ ਸੋਹੀ, ਨਾਲ ਹੀ ਸਰਦਾਰ ਜੋਧ ਸਿੰਘ ਸਮਰਾ ਜੀ ਹੋਰਾਂ ਨੂੰ ਗੁਰੂ ਘਰ ਦੀ ਬਖਸ਼ਿਸ਼। ਯੋਧ ਸਿੰਘ ਜੀ ਸਮਰਾ, ਮੈਂਬਰ SGPC ਹਲਕਾ ਲੁਧਿਆਣਾ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ। ਹੁਣ ਸਾਰੀਆਂ ਸ਼ਖਸੀਅਤਾਂ ਨੂੰ ਬੇਨਤੀ ਹੈ, ਸਿੰਘ ਬਾਬਾ ਗੁਰਜੰਟ ਸਿੰਘ ਜੀ ਹੋਰਾਂ ਨੂੰ ਬੇਨਤੀ ਹੈ, ਉਹ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਸਰਦਾਰ ਬਾਬਾ ਗੁਰਜੰਟ ਸਿੰਘ ਜੀ ਨਾਨਕ ਜੀ ਗਾਵੇ। ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ
ਇਕੱਠੇ ਕਰ ਲਈ ਸਾਰੇ ਬਾਬੇ।
ਬਾਬਾ ਦਾ ਗੁਰਬਾਗ ਕੀਤਾ, ਦਿਨ ਰਾਤ ਇੱਕ ਕਰਕੇ ਗੁਰੂ ਪੂਰਨ ਜੀ ਕੇ ਨਾਲ ਸੇਵਾ ਨਿਭਾਈ। ਦਿਨ ਰਾਤ ਉਹ ਸੇਵਾਵਾਂ ਚੱਲ ਰਹੀਆਂ ਸਨ।
ਨਾਲ ਔਰ ਸਾਡੇ ਜਿਹੜੇ ਮੇਰਠ ਇੱਕ ਪਿੰਡ ਆ, ਸਾਡਾ ਪ੍ਰਧਾਨ ਜੀ ਨੇ ਸਾਡੇ ਨਾਲ ਸੰਜੇ ਪ੍ਰਧਾਨ ਚੌਧਰੀ, ਇਹਨਾਂ ਦਾ ਪਿੰਡ ਆ ਭੱਟੀਪੁਰਾ ਮੇਰਠ ਦੇ ਕੋਲ, ਉੱਥੋਂ ਦੀ ਸੰਗਤ ਵੀ ਸਾਡੇ ਨਾਲ ਨੇ, ਹਾਜੀ ਜੀ ਨੇ ਨਾਲ ਪੂਰਾ ਪਰਿਵਾਰ ਉੱਥੋਂ ਆਇਆ। ਇਹ ਵੀ ਮਾਇਆ ਦੇ ਰੂਪ ਦੇ ਵਿੱਚ ਜਿਹੜਾ ਉਹ ਲਿਆਏ ਨੇ ਸਹਿਯੋਗ ਕਰਨ ਵਾਸਤੇ, ਔਰ ਉੱਥੋਂ ਆਪਣੀ ਸੰਗਤ ਨੇ ਵੀ ਉਹ ਖੇਤਰ ਚੋਂ ਮਾਇਆ ਇਕੱਤਰਿਤ ਕਰਾ ਕੇ ਔਰ ਜਿਹੜਾ ਹੈ ਕਿ ਉਹ ਸੇਵਾ ਕਰਾਈ ਆ, ਔਰ ਨਾਲ ਆਏ ਆ ਆਪਾਂ ਕਾਰ ਸੇਵਾ ਦਿੱਲੀ ਵਾਲਿਆਂ ਦੇ ਨਾਲ, ਬਾਬਾ ਗੁਰਜੰਟ ਜੀ ਦੇ ਨਾਲ। ਔਰ ਕਿਉਂਕਿ ਇੱਕ ਵੱਡੀ ਜਿਹੜੀ ਸੰਸਥਾ ਹੁੰਦੀ ਆ ਉਹਦਾ ਕੰਮ ਜਿਹੜਾ ਉਹ ਬਿਹਤਰ ਹੋ ਪਾਉਂਦਾ, ਇਸ ਕਰਕੇ ਛੋਟੀ ਸੰਸਥਾਵਾਂ ਅਸੀਂ ਸੋਚਿਆ ਕਿ ਅਸੀਂ ਇਹਨਾਂ ਦੇ ਨਾਲ ਰਲ ਕੇ ਜੋ ਤਿਲ ਫੁੱਲ ਸਾਡੇ ਤੋਂ ਉੱਥੇ ਇਕੱਠਾ ਹੋਇਆ, ਜੋ ਹੋਰ ਵੀ ਆਏਗੀ ਮਾਇਆ ਉੱਥੋਂ, ਉਹ ਅਸੀਂ ਇਹਨਾਂ ਨੂੰ ਸਮਰਪਿਤ ਕਰਤੀ ਕੱਲ੍ਹ ਉੱਥੇ, ਔਰ ਬਾਕੀ ਕੁਛ ਇੱਥੇ ਲੈ ਕੇ ਆਏ ਨੇ ਸਾਡੇ ਵੀਰ, ਇਹਨਾਂ ਨੇ ਹੁਣੇ ਸਮਰਪਿਤ ਕਰਨੀ ਆ। ਔਰ ਜਿਹੜੀ ਹੈ ਕਿ ਇਹ ਆਪਣਾ ਬਾੜ੍ਹ ਪੀੜਤਾਂ ਨੂੰ ਇੱਥੇ ਰਾਹਤ ਮਿਲੂ।
ਕਿਸ ਤਰ੍ਹਾਂ ਦੀ ਸੇਵਾ ਇੱਥੇ ਹੋਣੀ ਚਾਹੀਦੀ?
ਇਹ ਮਾਇਆ ਦੀ ਸੇਵਾ ਹੈ ਡੀਜ਼ਲ ਦੇ ਰੂਪ 'ਚ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਉੱਥੇ ਕਰਦੇ ਰਹੇ ਹਾਂ ਕਿ ਅਗਰ ਅਸੀਂ ਸਮਾਨ ਦੀ ਸੇਵਾ ਕਰਦੇ ਹਾਂ, ਉਹ ਤਾਂ ਦੇਖੋ ਰਾਸ਼ਨ ਵਾਲਾ ਕੰਮ ਤਾਂ ਸ਼ੁਰੂ 'ਚ ਹੀ ਸਮਾਪਤ ਹੋ ਗਿਆ। ਮਾਇਆ ਦੇ ਰੂਪ 'ਚ ਉਹ ਡੀਜ਼ਲ ਪਾ ਲੈਣ ਬਾਬਾ ਜੀ, ਜਾਂ ਉਹਦਾ ਖਾਦ ਲੈ ਲੈਣ, ਬੀਜ ਲੈ ਲੈਣ, ਜੋ ਇਹਨਾਂ ਦੀ ਇੱਛਾ ਉਸ ਤਰ੍ਹਾਂ ਕਰ ਲੈਣ।
ਕੋਈ ਪਿੰਡ ਸਿਲੈਕਟ ਕੀਤੇ ਕਿ ਜਾਂ ਇਹਨਾਂ ਦੇ ਨਾਲ ਹੀ ਆ ਅਟੈਚ ਹੈ?
ਇਹਨਾਂ ਦੇ ਨਾਲ ਹੀ ਅਟੈਚ। ਅਸੀਂ ਇਹਨਾਂ ਦਾ 3000 ਏਕੜ ਦਾ ਟੀਚਾ ਹੈ, ਔਰ ਮੈਨੂੰ ਲੱਗਦਾ ਹੈ ਕਿ ਸ਼ਾਇਦ ਜਿਸ ਤਰ੍ਹਾਂ ਅੱਜ ਇੱਥੇ ਸੰਗਤ ਆਈ ਸੀ, ਹੋਰ ਵੀ ਬਾਬਾ ਜੀ ਕਾਰ ਸੇਵਾ ਵਾਲੇ ਸਿੰਦਰ ਜੀ ਦੱਸਣ ਡਏ ਕਿ ਉਹਨਾਂ ਦੀ ਵੀ ਮੰਗ ਹੈ ਵੀ ਸਾਡੇ ਏਰੀਏ ਨੂੰ ਵੀ ਤੁਸੀਂ ਕਰਕੇ ਔਰ ਉਹਦੇ 'ਤੇ ਵੀ ਬਿਜਾਈ ਕਰੋ, ਤੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਏਰੀਆ ਵਧੇਗਾ। ਅਗਰ ਐਸਾ ਹੋਏਗਾ ਤੇ ਅਗਰ ਇਹਨਾਂ ਦੀ ਮੰਗ ਹੋਏਗੀ, ਲੋੜ ਹੋਏਗੀ, ਤਾਂ ਅਸੀਂ ਉੱਥੋਂ ਹੋਰ ਸਹਿਯੋਗ ਰਾਸ਼ੀ ਉੱਥੋਂ ਭੇਜਣ ਵਾਸਤੇ ਕੋਸ਼ਿਸ਼ ਕਰਾਂਗੇ। ਫਿਰ ਆ ਜਾਂਗੇ ਨਾਲ ਇਹਨਾਂ ਦੇ ਰਲ ਮਿਲ ਕੇ ਜਿਹੜੇ ਸਾਡੇ ਪ੍ਰਭਾਵਿਤ ਕਿਸਾਨ ਨੇ ਉਹਨਾਂ ਦੀ ਫਸਲ ਬਚਾਉਣ 'ਚ ਕੰਮ ਸਹਿਯੋਗ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤੋਖ ਸਿੰਘ, ਊਧਮ ਸਿੰਘ ਨਗਰ ਉੱਤਰਾਖੰਡ ਤੋਂ।
ਅਸੀਂ ਇੱਥੇ ਜੋ ਇੱਕ ਪੰਜਾਬ ਦੇ ਵਿੱਚ ਪਰਮਾਤਮਾ ਵੱਲੋਂ ਕਰੋਪੀ ਦਾ ਰੂਪ ਸਮਝੋ, ਜੋ ਬਹੁਤ ਵੱਡਾ ਫਲੱਡ ਆਇਆ, ਪਾਣੀ ਆਇਆ, ਜਿਹਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ। ਅਸੀਂ ਪਹਿਲਾਂ ਵੀ ਇੱਥੇ ਜਦੋਂ ਪਾਣੀ ਚੜ੍ਹਿਆ ਸੀ, ਉਸ ਟਾਈਮ ਵੀ ਆਏ ਸਾਂ। ਉਦੋਂ ਇੱਥੇ ਬਹੁਤ ਹੀ ਇੱਕ ਪਾਣੀ ਦਾ ਭਿਆਨਕ ਰੂਪ ਸੀ ਔਰ ਨੁਕਸਾਨ ਜਿਹੜਾ ਹੋਇਆ ਉਹ ਅੱਜ ਵੀ ਦਿਸ ਰਿਹਾ ਤੇ ਉਸ ਦਿਨ ਵੀ ਦਿਸਦਾ ਸੀ। ਅਸੀਂ ਉਸ ਦਿਨ ਇਹ ਤੈਅ ਕੀਤਾ ਸੀ, ਕੁਛ ਇੱਥੋਂ ਦੇ ਬਜ਼ੁਰਗ ਵੀ ਮਿਲੇ ਸਨ, ਆਖਣ ਲੱਗੇ ਹੁਣ ਤੇ ਸੰਗਤ ਬੜੀ ਆ ਰਹੀ ਹੈ, ਬਹੁਤ ਕੁਛ ਮਦਦ ਕਰ ਰਹੀ ਹੈ, ਲੇਕਿਨ ਜਦੋਂ ਸਾਨੂੰ ਲੋੜ ਪੈਣੀ ਹੈ ਬੀਜਣ ਦੀ, ਉਦੋਂ ਸ਼ਾਇਦ ਬਹੁਤ ਘੱਟ ਜਾਣੀ ਹੈ। ਸੋ ਸਾਡੇ ਮਨ ਵਿੱਚ ਉਸ ਚੀਜ਼ ਨੇ ਵੀ ਇੱਕ ਘਰ ਕੀਤਾ ਔਰ ਅਸੀਂ ਬਾਬਾ ਜੀ ਨਾਲ ਬਹਿ ਕੇ ਵੀ ਰਾਏ ਕੀਤੀ ਕਿ ਆਪਾਂ ਇੱਕ ਜੋ ਅੱਜ ਬਹੁਤ ਹੀ ਚਲੋ ਬਹੁਤ ਵੱਡਾ ਪਾਣੀ ਦਾ ਫਲੱਡ ਵੀ ਸੀ, ਲੇਕਿਨ ਉਹਦੇ ਨਾਲ ਸੰਗਤ ਨੇ ਜੋ ਇੱਕ ਇੱਥੋਂ ਦੇ ਇਲਾਕੇ ਦੀ ਕੀਤੀ ਸਮਾਨ ਦੇ ਰੂਪ ਵਿੱਚ, ਖਾਣ ਦੀਆਂ ਚੀਜ਼ਾਂ ਦੇ ਰੂਪ 'ਚ, ਪੱਠਿਆਂ ਦੇ ਰੂਪ 'ਚ, ਉਹ ਵੀ ਇੱਕ ਫਲੱਡ ਸੀ ਬਹੁਤ ਵਧੀਆ। ਸਾਰੀ ਜੋ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਲੇਕਿਨ ਅਸੀਂ ਇੱਥੇ ਇੱਕ ਹੁਣ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਉਹ ਵੀ ਅੱਗੋਂ ਬਿਜਾਈ ਕਰਨੀ ਹੈ, ਪਿਛਲਾ ਤੇ ਸਾਰੀ ਫਸਲ ਖਤਮ ਹੋ ਗਈ, ਤੇ ਘੱਟੋ ਘੱਟ ਅੱਗੋਂ ਬਿਜਾਈ ਕਰਨ ਵਾਸਤੇ ਅਸੀਂ ਆਪਣੇ ਭਰਾਵਾਂ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋ ਸਕੀਏ। ਔਰ ਅਸੀਂ ਇਹ ਬੀ, ਖਾਦ ਔਰ ਡੀਜ਼ਲ ਦੇ ਰੂਪ ਵਿੱਚ ਉੱਥੋਂ ਬਾਬਾ ਜੀ ਦੇ ਨਾਲ ਲੱਗ ਕੇ ਉੱਥੇ ਉਗਰਾਹੀ ਵੀ ਕਰਾਈ ਹੈ ਔਰ ਇੱਥੇ ਵੀ ਨਾਲ ਜਿੰਨਾ ਟਾਈਮ ਹੋ ਸਕਿਆ ਵੱਧ ਤੋਂ ਵੱਧ ਲਾਵਾਂਗੇ ਔਰ ਇੱਥੋਂ ਦੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਫਸਲ ਬੀਜਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸੇਵਾ ਨਿਰੰਤਰ ਚੱਲਦੀ ਰਹੂਗੀ ਜਿੰਨੇ ਤੱਕ ਨਹੀਂ?
ਵੇਖੋ ਜੀ, ਸੇਵਾ ਜਿੰਨਾ ਚਿਰ ਬਿਜਾਈ ਦਾ ਟਾਈਮ ਹੈਗਾ ਓਨਾ ਚਿਰ ਲਗਾਤਾਰ ਚੱਲੇਗੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆਪਣੇ ਕੋਲ?
ਆਪਣੇ ਕੋਲ ਜੀ ਇੱਕ ਤੇ ਬੀਜ ਦਾ ਵੀ ਇੱਥੋਂ ਇਕੱਠਾ ਕੀਤਾ ਗਿਆ, ਹੋਰ ਲਾਉਣਾ ਪਿਆ ਤੇ ਹੋਰ ਲਵਾਂਗੇ ਵੀ, ਖਾਦ ਵੀ ਲਈ ਹੈ, ਕੁਛ ਹੋਰ ਵੀ ਲੈਣੀ ਪੈਗੀ ਤਾਂ ਉਹ ਵੀ ਲਈ ਜਾਏਗੀ ਨਾਲੋਂ ਨਾਲ, ਔਰ ਡੀਜ਼ਲ ਔਰ ਟਰੈਕਟਰ 'ਚ 13-14 ਟਰੈਕਟਰ ਬਾਬਾ ਜੀ ਨੇ ਪ੍ਰਬੰਧ ਕੀਤੇ ਨੇ, ਉਹ ਵੀ ਸਾਰੇ ਲਗਾਤਾਰ ਚੱਲਣਗੇ।
ਉਹਨਾਂ ਪਿੰਡਾਂ ਦੇ ਵਿੱਚ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਦੀ ਮਹਾਨ ਸੰਸਥਾ ਵੱਲੋਂ ਮੌਜੂਦਾ ਮੁਖੀ ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਪੰਜਾਬ, ਹਰਿਆਣਾ, ਉੱਤਰਾਖੰਡ, ਯੂਪੀ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਪਾਤਸ਼ਾਹ ਜੀਓ, ਪੰਜਾਬ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲਗਭਗ 3000 ਏਕੜ ਜ਼ਮੀਨ ਬੀਜਣ ਵਾਸਤੇ, ਕਣਕ ਬੀਜਣ ਵਾਸਤੇ ਪਾਤਸ਼ਾਹ ਜੀ ਬਿਜਾਈ ਕਰਨ ਵਾਸਤੇ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਦਾ ਓਟ ਆਸਰਾ ਲੈ ਕੇ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸਮੁੱਚੇ ਕਾਰਜਾਂ ਵਿੱਚ ਆਪ ਜੀ ਨੇ ਕਿਰਪਾ ਕਰਕੇ ਆਪ ਸਹਾਈ ਹੋਣਾ, ਸਰਬੱਤ ਕਾਰਜ ਆਪ ਜੀ ਨੇ ਆਪ ਰਾਸ ਕਰਨੇ, ਰਸਤਾਂ ਬਸਤਾਂ ਪਾਵਨ ਦਰਬਾਰ ਤੋਂ ਦਰਗਾਹ ਤੋਂ ਭੇਜਦੇ ਰਹਿਣਾ। ਸਮੁੱਚੀਆਂ ਸੰਗਤਾਂ ਦੇ ਪੰਜਾਬ ਵਾਸੀਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ, ਬੀਜਿਆ ਹਰਿਆ ਕਰਨਾ, ਮਾਲ ਮਨੁੱਖੀ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ।